ਮੈਨੂੰ ਟਾਈਮ ਜ਼ਬਰਦਸਤੀ ਲੈਣਾ ਪੈਂਦਾ ਹੁੰਦਾ, ਤੂੰ ਕਦੇ ਦਿੱਤਾ ਨਹੀਂ ਮੈਨੂੰ।
ਤੁਸੀਂ ਆਓ ਜੀ, ਤੁਹਾਨੂੰ ਕਦੇ ਟਾਈਮ ਤੋਂ ਨਹੀਂ ਰੋਕਿਆ, ਤੁਸੀਂ ਜ਼ਰੂਰ ਸਾਨੂੰ ਟੋਕਦੇ ਰਹਿੰਦੇ ਹੋ।
ਮੈਂ ਟੋਕੂੰਗਾ ਇਸ ਲਈ ਕਿ ਕਿਉਂਕਿ ਤੂੰ ਰੁਕਣਾ ਨਹੀਂ ਹੈ,
ਫੇਰ ਉਹੀ ਗੱਲ ਯਾਰ, ਬੰਦੇ ਨੂੰ ਟਾਈਮ ਮਿਲ ਗਿਆ ਫੇਰ ਨਹੀਂ ਹਟ ਰਿਹਾ।
ਕਿਉਂਕਿ ਮੈਂ ਜਿਹੜੇ ਸਵਾਲ ਪੁੱਛਣੇ ਆ ਨਾ, ਫਿਰ ਤੂੰ ਉਹਨਾਂ ਦਾ ਜਵਾਬ ਦੇ ਸਕੇਂਗਾ।
ਹਾਂਜੀ, ਉਹ ਤੁਸੀਂ ਆਓ ਆਓ, ਮੈਂ ਬੰਦੇ ਨੋਟ ਕਰੀ
ਹਾਂ,
ਬਸ ਨੋਟ ਕਰ ਲਾ ਮੈਂ।
ਮੈਂ ਬਲਦੇਵ ਸਿੰਘ ਦੀ ਤਰ੍ਹਾਂ ਥੋੜ੍ਹਾ ਜਿਹਾ ਉੱਚਾ ਕਰ ਲਈ। ਬਲਦੇਵ ਸਿੰਘ ਦੀ ਤਰ੍ਹਾਂ ਟੈਕਸਟ ਜਿਹੜਾ ਹੈ ਕਈ ਦਿਨਾਂ 'ਚ ਤਾਂ ਨਹੀਂ ਪੜ੍ਹਿਆ, ਮੈਂ ਰਾਤ ਨੂੰ ਹੀ ਪੜ੍ਹਿਆ। ਜਿੰਨਾ ਕੁ ਮੈਂ ਪੜ੍ਹਿਆ ਉਹਦੇ ਹਿਸਾਬ ਨਾਲ ਮੈਨੂੰ ਸਾਰਾ, ਮੈਂ ਉਹਦੇ 'ਤੇ ਨਹੀਂ ਬੋਲਣਾ, ਮੈਂ ਸਿਰਫ ਕੁਛ ਸਵਾਲ ਜਿਹੜੇ ਮੇਰੇ ਦਿਮਾਗ 'ਚ ਆਏ ਹੈ ਮੈਂ ਉਹ ਇੱਥੇ ਰੱਖਣੇ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਲੇਖ ਹੈ ਬੇਸਿਕਲੀ ਇੱਕ ਮਾਰਕਸਿਸਟਾਂ ਨੂੰ ਸਲਾਹ ਹੈ ਕਿ ਜਿਹੜੀ ਜੱਟ ਸਿੱਖ ਕਿਰਸਾਣੀ ਹੈ ਵੀ ਇਹਨੂੰ ਕਿਵੇਂ ਰੈਵੋਲੂਸ਼ਨਰੀ ਤੌਰ 'ਤੇ ਵਰਤਿਆ ਜਾ ਸਕਦਾ ਹੈ, ਕਿਉਂਕਿ ਸਰਮਾਏਦਾਰੀ ਦਾ ਸੰਕਟ ਆਇਆ ਹੋਇਆ, 67 ਦੀ ਗੱਲ ਹੈ ਇਹ, ਕਿਉਂਕਿ ਉਸ ਤੋਂ ਪਹਿਲਾਂ ਜਿਹੜਾ ਹੈ 62 ਦੀ ਲੜਾਈ ਸੀ, ਫਿਰ 65 ਦੀ ਲੜਾਈ ਸੀ, ਫਿਰ ਫੂਡ ਸ਼ਾਰਟੇਜ ਬਹੁਤ ਜ਼ਿਆਦਾ ਸੀ, ਬਾਹਰੋਂ ਮੰਗ ਕੇ ਦਾਣੇ ਲੈਣੇ ਪੈਂਦੇ ਸੀ, ਇਸ ਤਰ੍ਹਾਂ ਦੀ ਸਥਿਤੀ ਸੀ। ਸੋ ਇਸ ਲਈ ਵੀ ਇਸ ਜੱਟ ਸਿੱਖ ਕਿਸਾਨ ਨੂੰ ਇੱਕ ਧਿਆਨ ਰੱਖੋ, ਉਹ ਜਦੋਂ ਸਿੱਖੀ ਦੀ ਗੱਲ ਕਰਦਾ ਹੈ ਉਹਦੇ ਲਈ ਜਿਹੜਾ ਖੱਤਰੀ ਸਿੱਖ ਹੈ ਉਹ ਬੁਰਜੁਆਜੀ ਹੈ, ਉਹ ਰੈਵੋਲੂਸ਼ਨਰੀ ਨਹੀਂ ਹੈ। ਦੂਸਰੇ ਜਿਹੜੇ ਜੱਟਾਂ ਤੋਂ ਇਲਾਵਾ ਪਿੰਡਾਂ ਦੇ ਵਿੱਚ ਹੈ ਜਾਂ ਦੂਸਰੇ ਆਰਟੀਜ਼ਨ ਹੈ ਜਾਂ ਦੂਸਰੇ ਸਾਰੇ ਹੈਗੇ ਹੈ, ਉਹਨਾਂ ਦੀ ਉਹ ਕੋਈ ਇਨਕਲਾਬੀ ਹੋਣ ਬਾਰੇ ਕੋਈ ਗੱਲ ਨਹੀਂ ਕਰਦਾ। ਔਰ ਨਾ ਹੀ ਇੱਕ ਬਹੁਤ ਵੱਡੀ ਜਿਹੜੀ ਪਾਪੂਲੇਸ਼ਨ ਹੈ ਦਲਿਤ, ਕਿਉਂਕਿ ਜੇ ਅਸੀਂ ਸਮਾਜਵਾਦੀ ਪ੍ਰੋਜੈਕਟ ਦੀ ਗੱਲ ਕਰਦੇ ਹਾਂ, ਉਹ ਸਮਾਜਵਾਦੀ ਪ੍ਰੋਜੈਕਟ ਦੀ ਇੱਕ ਬੇਸਿਕ ਮਾਰਕਸ ਦੀ ਧਾਰਨਾ ਹੈ ਕਿ ਸਮਾਜਵਾਦੀ ਇਨਕਲਾਬ ਤੋਂ ਬਾਅਦ ਜਿਹੜੇ ਪ੍ਰੋਡਕਸ਼ਨ ਫੋਰਸਸ ਆਫ ਪ੍ਰੋਡਕਸ਼ਨ ਹੈ, ਯਾਨੀ ਕਿ ਜਿਹੜੀ ਪ੍ਰਾਪਰਟੀ ਹੈ ਉਹ ਸਾਰਿਆਂ ਦੀ ਸਾਂਝੀ ਹੋਏਗੀ, ਉਹ ਜਿਹੜੀ ਹੈ ਕਿਸੇ ਦੀ ਨਿੱਜੀ ਮਾਲਕੀ ਨਹੀਂ ਹੋਏਗੀ। ਸੋ ਉਹਦੀ ਜਿਹੜੀ ਅਪੀਲ ਹੈ, ਸਭ ਤੋਂ ਵੱਧ ਜਿਹੜੀ ਉਹਦੀ ਅਪੀਲ ਹੈ ਉਹ ਜਿਹੜਾ ਹੈ ਲੈਂਡਲੈਸ ਹੈ ਉਹਦੇ ਲਈ ਹੈ, ਉਹਨੂੰ ਉਹ ਐਡਰੈਸ ਨਹੀਂ ਕਰਦਾ। ਔਰ ਸਾਰੀ ਚੀਜ਼ ਜਿਹੜੀ ਹੈ ਲਗਾਤਾਰ ਬਾਰ-ਬਾਰ ਜਿਹੜਾ ਸ਼ਬਦ ਹੈ ਜੱਟ ਸਿੱਖ ਕਿਸਾਨ, ਬਾਕੀ ਸਿੱਖ ਕੋਈ ਨਹੀਂ, ਜੱਟ ਸਿੱਖ ਕਿਸਾਨ ਦੀ ਗੱਲ ਕਰਦਾ। ਸੋ ਕੁਝ ਗੱਲਾਂ ਜਿਹੜੀਆਂ, ਇੱਕ ਜਿਹੜੀ ਮੈਨੂੰ ਇਸ 'ਤੇ ਵੀ ਜਿਹੜਾ ਥੋੜ੍ਹਾ ਇਤਰਾਜ਼ ਹੈ ਕਿ ਜਿਹੜੀ ਸਾਰੀ ਬੁਰਜੁਆਜੀ ਨੂੰ ਮੋਨੋਲਿਥ, ਹਿੰਦੂ ਬੁਰਜੁਆਜੀ ਦੀ ਅਸੀਂ ਜੇ ਗੱਲ ਕਰਦੇ ਹਾਂ, ਪਹਿਲੀ ਗੱਲ ਤਾਂ ਹਿੰਦੂ ਸਮਾਜ ਇੱਕ ਮੋਨੋਲਿਥ ਨਹੀਂ ਹੈ ਮੇਰੇ ਹਿਸਾਬ ਨਾਲ। ਔਰ ਬੁਰਜੁਆਜੀ ਵੀ ਉਦੋਂ ਖਾਸ ਕਰਕੇ ਉਹਦੇ 'ਚ ਵੱਡਾ ਹਿੱਸਾ ਬੁਰਜੁਆਜੀ ਦਾ ਪਾਰਸੀ ਸੀ, ਜਿਨ੍ਹਾਂ ਦਾ ਕਲਚਰ ਬਿਲਕੁਲ ਵੱਖਰਾ ਸੀ। ਔਰ ਖਾਸ ਕਰਕੇ ਸ਼ੁਰੂ ਤੋਂ ਜਿਹੜੀ ਹੈ ਇੰਡਸਟਰੀਅਲ ਬੁਰਜੁਆਜੀ ਹੈ ਉਹ ਹਿੰਦੂ ਬੁਰਜੁਆਜੀ ਨਹੀਂ ਸੀ। ਮਾਰਵਾੜੀ ਜਿਹੜੇ ਹੈ, ਬਿਰਲਾ ਜਾਂ ਦੂਸਰੇ, ਫਸਟ ਵਰਲਡ ਵਾਰ ਤੋਂ ਬਾਅਦ ਹੀ ਥੋੜ੍ਹਾ ਬਹੁਤ ਇੰਡਸਟਰੀ 'ਚ ਆਏ, ਨਹੀਂ ਤਾਂ ਉਹ ਆਮ ਤੌਰ 'ਤੇ ਸਪੈਕੂਲੇਟਰ ਸੀ, ਵਪਾਰੀ ਸੀ।
ਔਰ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਮਤਲਬ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਬੁਰਜੁਆਜੀ ਸੀ, ਉਹਦਾ ਮੋਢੀ ਜਿਹੜਾ ਹੈ ਉਹ ਪਾਰਸੀ ਸੀ। ਬਾਅਦ ਚ ਆ ਕੇ ਹੌਲੀ ਹੌਲੀ ਜਿਹੜਾ ਹਿੰਦੂ ਬੁਰਜੁਆਜੀ ਉਹਨੂੰ ਡੋਮੀਨੇਟ ਕਰਦੀ ਹੈ, ਪਹਿਲਾਂ ਉਹ ਨਹੀਂ ਸੀ।
ਕਦੋਂ ਕਰਦੀ ਹੈ ਜੀ ਡੋਮੀਨੇਟ ਹਿੰਦੂ ਬੁਰਜੁਆਜ਼ੀ?
ਡੋਮੀਨੇਟ ਹਿੰਦੂ ਬੁਰਜੁਆਜੀ ਅਜੇ ਤੱਕ ਹੁਣ ਕਰ ਰਹੀ ਹੈ ਔਰ ਇਹਦੇ 'ਚ ਵੀ ਉਹ ਡੋਮੀਨੇਟ
ਅੱਛਾ, ਇਹ ਪ੍ਰੋਸੈਸ ਕਦੋਂ ਸ਼ੁਰੂ ਹੋਇਆ? ਬਸ ਮੈਂ ਸਿਰਫ
ਨਹੀਂ, ਮੈਂ ਤੁਹਾਨੂੰ 67 ਤੇ ਹੀ ਆਊਂਗਾ ਮੈਂ। ਇਹ ਉਹਨਾਂ ਜ਼ਮਾਨਿਆਂ 'ਚ ਅਜੇ ਡੋਮੀਨੇਟ ਨਹੀਂ ਸੀ ਕਰਦੀ। ਉਦੋਂ ਵੀ ਟਾਟਾ ਸਭ ਤੋਂ ਵੱਡਾ ਜਿਹੜਾ ਹੈ ਔਰ ਟਾਟਾ ਦੇ ਨਾਲ ਗੋਡਰੇਜ ਔਰ ਦੂਸਰੇ ਸਾਡੇ ਜਿਹੜੇ ਪਾਰਸੀ ਆ ਉਹ ਵੱਡੇ ਸੀਗੇ। ਬਿਰਲਾ ਉਹਨਾਂ ਦੇ ਮੁਕਾਬਲੇ 'ਚ ਸੀ, ਪਰ ਇਹ ਜਿਹੜੇ ਬਾਕੀ ਦੇ ਹੁਣ ਆਏ ਆ, ਅੰਬਾਨੀ ਹੈ, ਅਦਾਨੀ ਹੈ ਜਾਂ ਦੂਸਰੇ, ਉਦੋਂ ਨਹੀਂ ਸੀ। ਹਾਂ, ਤੁਹਾਡੇ ਕੋਲ ਤਾਂ ਵਾਧੂ ਟਾਈਮ ਹੈ, ਜਿੰਨਾ ਚਿਰ ਮਰਜ਼ੀ ਬੋਲਣਾ। ਆ ਇੱਕ ਜਿਹੜਾ ਹੈ ਕਿ ਇਹ ਕਿ ਲਗਭਗ ਸਾਰਾ ਹਿੰਦੂ ਸਮਾਜ ਰਿਵਾਈਵਲਿਸਟ ਹੈ, ਰਿਐਕਸ਼ਨਰੀ ਹੈ। ਨਹਿਰੂ ਤੇ ਟੈਗੋਰ ਦੇ ਮਰਨ ਤੋਂ ਬਾਅਦ ਹਿੰਦੂਆਂ 'ਚ ਕੋਈ ਤਰਕ ਨਹੀਂ ਹੈ, ਕੋਈ ਰੈਵੋਲੂਸ਼ਨਰੀ ਨਹੀਂ ਹੈ, ਕੁਝ ਪ੍ਰੋਗਰੈਸਿਵ ਨਹੀਂ ਹੈ। ਮਤਲਬ ਬੇਸਿਕਲੀ ਇਹ ਜਾਤੀ ਸਮਾਜ ਹੈ ਜਿਹਦੇ 'ਚ ਮਤਲਬ ਹੈ ਵੀ ਜਿਹੜਾ ਉੱਪਰਲਾ ਜਿਹੜਾ ਬ੍ਰਾਹਮਣ ਹੈ ਤੇ ਦੂਸਰੇ ਹਾਈ ਕਾਸਟ ਹੈ, ਉਹਨੂੰ ਡੋਮੀਨੇਟ ਕਰਦੇ। ਇਹ ਉਹ ਸਮਾਂ ਸੀ ਜਦੋਂ ਅਸੀਂ ਦੇਖੀਏ, ਜਦੋਂ ਦੂਸਰੀਆਂ ਜਿਹੜੀ ਅਸੀਂ ਜਦੋਂ ਅਸੀਂ ਇਨਕਲਾਬ ਦੀ ਗੱਲ ਕਰਦੇ ਹਾਂ ਤਾਂ ਉਹਦੀਆਂ ਸੰਭਾਵਨਾਵਾਂ ਦੇਖਦੇ ਹਾਂ, ਉਹ ਸੰਭਾਵਨਾਵਾਂ ਸਾਰੇ ਥਾਈਂ ਉਹ ਪਨਪ ਰਹੀਆਂ ਸੀ। ਖਾਸ ਕਰਕੇ ਜਿਹੜੀ ਹੈ ਹਿੰਦੂ ਹਾਈ ਕਾਸਟ ਡੋਮੀਨੇਸ਼ਨ ਦੇ ਖਿਲਾਫ ਥਾਂ ਥਾਂ ਤੇ 67 ਦੇ ਵਿੱਚ ਹੀ ਚਰਨ ਸਿੰਘ ਦੀ ਸਰਕਾਰ ਸੀ ਉਹਦੇ 'ਚ ਯੂਪੀ ਦੇ ਵਿੱਚ, ਜਿੱਥੇ ਕਦੇ ਵੀ ਜੱਟ ਚੀਫ ਮਿਨਿਸਟਰ ਨਹੀਂ ਸੀ ਬਣਿਆ। ਕਰਪੂਰੀ ਠਾਕਰ ਸੀ, ਬੀਜੂ ਪਟਨਾਇਕ ਸੀ, ਰਾਮ ਮਨੋਹਰ ਲੋਹੀਆ ਸੀ ਔਰ ਦੂਸਰੇ ਜਿਹੜੇ ਸੋਸ਼ਲਿਸਟ ਸੀ, ਜਿਹੜੇ ਹਾਈ ਕਾਸਟ ਜਾਤੀ ਦੇ ਖਿਲਾਫ ਲਗਾਤਾਰ ਅੱਗੇ ਆ ਰਹੇ ਸੀ, ਯਾਨੀ ਕਿ ਜ਼ਿਆਦਾ ਉਹਦੀਆਂ ਸੰਭਾਵਨਾਵਾਂ ਹੋ ਰਹੀਆਂ ਸੀ। ਦੂਸਰੇ ਪਾਸੇ ਜਿਹੜੀ ਜਿੱਥੋਂ ਤੱਕ ਸਵਾਲ ਹੈ, ਔਰ ਨਾਲ ਨਾਲ ਜਿਹੜਾ ਸਾਊਥ ਦੇ ਵਿੱਚ ਦਰਾਵੜੀਅਨ ਮੂਵਮੈਂਟ ਸੀ, ਜਿਹਦੀ ਉਹਨੇ ਥੋੜ੍ਹੀ ਜਿਹੀ ਰੈਫਰੈਂਸ ਵੀ ਦਿੱਤੀ ਹੈ ਵੀ ਤਾਮਿਲਨਾਡੂ ਦੇ ਵਿੱਚ ਜਿਹੜੀਆਂ ਉਹ ਆ ਰਹੀਆਂ ਸੀ, ਪਰ ਉਹ ਵੀ ਹਿੰਦੂ ਸੀ ਔਰ ਜਾਤ ਪਾਤ ਦੇ ਖਿਲਾਫ ਔਰ ਸਨਾਤਨ ਧਰਮ ਦੇ ਖਿਲਾਫ ਉਹ ਬਹੁਤ ਜ਼ਿਆਦਾ ਅੱਜ ਵੀ ਜਿਹੜਾ ਹੈ ਉਸ ਨੂੰ ਨਗੇਟ ਕਰਦੇ ਹੈ। ਔਰ ਉਸੇ ਸਮੇਂ 'ਚ ਉਸ ਤੋਂ ਬਾਅਦ ਜਿਹੜਾ ਹੈ ਮਹਾਰਾਸ਼ਟਰਾ ਦੇ ਵਿੱਚ ਜਿਹੜੀ ਹੈ ਦਲਿਤ ਪੈਂਥਰ ਔਰ ਦੂਸਰੀਆਂ ਜਿਹੜੀਆਂ ਬੜੀਆਂ ਜਿਹੜੀਆਂ ਮਜ਼ਬੂਤ ਜਿਹੜੀਆਂ ਇਸ ਜਮਾਤੀ ਜਿਹੜੀ ਜਾਤ ਦੇ ਖਿਲਾਫ ਔਰ ਸਨਾਤਨ ਧਰਮ ਦੇ ਖਿਲਾਫ ਸਟਰਗਲ ਜਿਹੜੀਆਂ ਆ ਰਹੀਆਂ ਸੀ। ਸੋ ਇਹ ਇੱਕ ਤਰ੍ਹਾਂ ਦਾ ਜਿਹੜਾ ਸਵੀਪਿੰਗ ਸਟੇਟਮੈਂਟ ਜਿਹੜਾ ਹੈ, ਸਾਰਾ ਹਿੰਦੂ ਸਮਾਜ ਰਿਐਕਸ਼ਨਰੀ ਹੈ, ਇਹ ਮੈਨੂੰ ਲੱਗਦਾ ਵੀ ਇੰਨੀ ਜ਼ਿਆਦਾ ਜਿਹੜੀ ਹੈ ਸਵੀਪਿੰਗ ਸਟੇਟਮੈਂਟ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਉਸੇ ਸਮੇਂ ਹੀ ਹੋਰ ਕਈ ਚੀਜ਼ਾਂ ਆ ਰਹੀਆਂ ਸੀ। ਦੂਸਰੀ ਚੀਜ਼ ਹੈ ਕਿ ਉਹ ਜਿਹੜਾ ਸਮਾਂ ਸੀ 67 ਦਾ, ਬਹੁਤ ਥੋੜ੍ਹੇ ਲੋਕ ਹੈ ਜਿਹੜੇ ਮੇਰੀ ਏਜ ਦੇ ਹੋਣਗੇ, ਜ਼ਿਆਦਾਤਰ ਲੋਕ ਉਦੋਂ 12-10 ਸਾਲ ਦੇ ਜਾਂ ਉਦੋਂ ਛੋਟੇ ਹੋਣਗੇ, ਲੇਕਿਨ ਇੱਥੇ ਕੁਝ ਬੈਠੇ ਹੋਣਗੇ ਜਿਹੜੇ ਉਦੋਂ 15-16 ਸਾਲ ਦੇ ਹੋਣਗੇ, ਉਹਨਾਂ ਨੂੰ ਥੋੜ੍ਹਾ ਯਾਦ ਹੋਏਗਾ। ਉਸ ਸਮੇਂ ਸੰਕਟ ਦੇ ਬਾਵਜੂਦ ਕੁਝ ਨਵੀਆਂ ਜਿਹੜੀਆਂ ਚੀਜ਼ਾਂ ਅਮਰਜ ਕਰ ਰਹੀਆਂ ਸੀ। ਮੈਂ ਜੇ ਤੁਹਾਨੂੰ ਯਾਦ ਕਰਾਵਾਂ, 67 'ਚ ਮੈਂ 17 ਸਾਲ ਦਾ ਸੀ। 1964 ਦੇ ਵਿੱਚ, 63 ਤੋਂ ਨਵੇਂ ਬੀਜ ਆਉਣੇ ਸ਼ੁਰੂ ਹੋਏ ਆ, ਮੈਕਸੀਕਨ ਬੀਜ। 64 ਦੇ ਵਿੱਚ ਸਾਡਾ ਕੋਈ ਰਿਸ਼ਤੇਦਾਰ ਸੀ ਲੁਧਿਆਣੇ ਸਾਇੰਟਿਸਟ, ਉਹਨੇ ਕੁਛ ਜਿਹੜੇ ਆ ਇੱਕ 20 ਕਿਲੋ PV 18 ਦਾ ਬੀਜ ਸਾਨੂੰ ਭੇਜਤਾ। ਸਾਨੂੰ ਨਹੀਂ ਪਤਾ ਸੀ ਕੀ ਹੈ, ਅਸੀਂ ਬੀਜਤਾ। ਔਰ ਜਦੋਂ ਉਹ 65 ਦੇ ਵਿੱਚ ਉਹਦੀਆਂ ਬੱਲੀਆਂ ਲੱਗੀਆਂ, ਮਤਲਬ ਸਾਰੇ ਪਿੰਡ ਦੇ ਜਿਹੜੇ ਜੱਟ ਆ ਉਹ ਦੇਖਣ ਆਏ, ਉਹ ਏਡੀ ਲੰਬੀ ਬੱਲੀ, ਯਾਨੀ ਕਿ ਉਹਨਾਂ ਦੀ ਹੋਪ ਉਸ ਪਾਸੇ ਆ ਰਹੀ ਸੀ। ਬਹੁਤ ਸਾਰੇ ਜਿਹੜੇ ਬਾਹਰਲੇ ਉਦੋਂ ਅਮਰੀਕਨ ਵੀ ਆਏ, ਦੂਜੇ ਵੀ ਆਏ, Green revolution is turning into red, 67 68 ਦੀਆਂ ਗੱਲਾਂ ਵੀ ਹੈ। ਲੇਕਿਨ ਉਸ ਸਮੇਂ ਇੱਕ ਹੋਰ ਬੰਦਾ ਸੀ ਜਿਹਨੇ ਦੇਖਿਆ ਵੀ ਇਹ ਰੈੱਡ ਨਹੀਂ, ਇਹ ਸਟੀਲ ਗ੍ਰੇ ਹੋ ਰਿਹਾ, ਟਰੈਕਟਰ ਆ ਰਹੇ ਚਾਰ ਚੁਫੇਰੇ। ਯਾਨੀ ਕਿ ਉਸ ਸਮੇਂ ਜਿਹੜਾ ਪੰਜਾਬ ਦਾ ਜੱਟ ਕਿਸਾਨ ਸੀ, ਸਿੱਖ ਜੱਟ ਕਿਸਾਨ ਸੀ, ਉਹਦੀ ਹੋਪ ਹੋਰ ਪਾਸੇ ਸੀ। ਉਹਨੂੰ ਤੁਸੀਂ ਕਹੋ ਵੀ ਤੁਸੀਂ ਇੱਕ ਸਮਾਜਵਾਦੀ ਪ੍ਰੋਜੈਕਟ ਲਈ ਜਿੱਥੇ ਤੁਸੀਂ ਕੀ ਕਹਿੰਦੇ ਆ, ਤੁਹਾਨੂੰ ਜਿਹੜੀ ਤੁਹਾਡੀ ਲੈਂਡ ਹੈ ਜਿਹੜੀ ਐਕਸਪਰੋਪਰੀਏਟ ਹੋਊਗੀ, ਉਹਦੇ ਲਈ ਉਹਨੂੰ ਸਿੱਖੀ ਦਾ ਨਾਂ ਲੈ ਕੇ ਵੀ ਖੜ੍ਹਾ ਨਹੀਂ ਕੀਤਾ ਜਾ ਸਕਦਾ। ਤਾਂ ਹੀ ਸਿੱਖ ਬੁਰਜੁਆਜੀ ਉਹਨੂੰ ਆਪਣੇ ਨਾਲ ਲਾ ਲੈਂਦੀ ਸੀ। ਔਰ ਉਹਨੂੰ 2020 ਚ ਜਦੋਂ ਅਸੀਂ ਉਸੇ ਸਿੱਖ ਨੂੰ ਇਹ ਕਿਹਾ, ਜੱਟ ਸਿੱਖ ਨੂੰ, ਵੀ ਤੇਰੀ ਜ਼ਮੀਨ ਲੈ ਜਾਣਗੇ, ਉਹ ਖੜ੍ਹਾ ਹੋ ਗਿਆ। ਜ਼ਮੀਨ ਉਹਦੇ ਲਈ ਜਿਹੜੀ ਆ, ਉਹਦੀ ਜ਼ਮੀਨ ਦੀ ਮਾਲਕੀ ਜਿਹੜੀ ਹੈ ਨਾ, ਜਿਹੜਾ ਸਮਾਜਵਾਦੀ ਪ੍ਰੋਜੈਕਟ ਦੀ ਗਲਤੀ ਵੀ ਹੋ ਸਕਦੀ ਹੈ, ਕੁਝ ਵੀ ਹੋ ਸਕਦੀ ਹੈ, ਕਿਉਂਕਿ ਚੀਨ ਨੇ ਜਦੋਂ ਇਸ ਚੀਜ਼ ਨੂੰ ਛੱਡ ਕੇ ਕਿਹਾ ਵੀ ਸਮਾਜਵਾਦ ਵਿਦ ਚਾਈਨੀਜ਼ ਕਰੈਕਟਰਿਸਟਿਕਸ, ਜਿਹਦੇ 'ਚ ਉਹ ਪ੍ਰਾਈਵੇਟ ਪ੍ਰਾਪਰਟੀ ਦੇ ਖਿਲਾਫ ਉਸ ਤਰ੍ਹਾਂ ਨਹੀਂ ਹੈ, ਬਹੁਤ ਵੱਡੀ ਪ੍ਰਾਈਵੇਟ ਪ੍ਰਾਪਰਟੀ ਤੇ ਹੋ ਸਕਦੇ ਪਰ ਪ੍ਰਾਈਵੇਟ ਪ੍ਰਾਪਰਟੀ ਦੇ ਖਿਲਾਫ ਨਹੀਂ ਹੈ, ਤਾਂ ਉਹਦੇ ਨਾਲ ਜਿਹੜਾ ਉਹਨਾਂ ਦੀ ਮੋਬਿਲਾਈਜੇਸ਼ਨ ਜ਼ਿਆਦਾ ਹੋਈ। ਪਹਿਲਾਂ ਜਿਹੜੀਆਂ ਉਹਨਾਂ ਦੀਆਂ ਪ੍ਰਸਥਿਤੀਆਂ ਅਲੱਗ ਸੀ, ਜਿਹੜੀਆਂ ਜਿਸ ਤਰ੍ਹਾਂ ਦੀ ਸਥਿਤੀ ਸੀ ਉਹ ਆਪਾਂ ਉਹਦੇ 'ਚ ਨਹੀਂ ਜਾਂਦੇ। ਸੋ ਇਸ ਲਈ ਇਸ ਤਰ੍ਹਾਂ ਦਾ ਸਵੀਪਿੰਗ ਜਿਹੜਾ ਹੈ ਗੱਲ ਕਰਨੀ ਵੀ ਸਾਰਾ ਹਿੰਦੂ ਸਮਾਜ ਰਿਐਕਸ਼ਨਰੀ ਹੈ ਔਰ ਜੱਟ ਸਿੱਖ ਨੂੰ ਛੱਡ ਕੇ ਸਾਰਾ ਸਿੱਖ ਜਿਹੜਾ ਹੈ ਉਹ ਰੈਵੋਲੂਸ਼ਨਰੀ ਨਹੀਂ ਹੋ ਸਕਦਾ, ਨਾ ਰਾਮਗੜੀਆ ਰੈਵੋਲੂਸ਼ਨਰੀ ਦਾ, ਨਾ ਕਾਰਪੈਂਟਰ, ਨਾ ਨਾਈ, ਨਾ ਘੁਮਿਆਰ, ਨਾ ਮਜ਼੍ਹਬੀ ਸਿੱਖ, ਨਾ ਕੋਈ ਦੂਸਰਾ। ਇਹ ਮੇਰੇ ਹਿਸਾਬ ਨਾਲ ਜਿਹੜਾ ਹੈ, ਔਰ ਖਾਸ ਕਰਕੇ ਜਿਹੜਾ ਉੱਥੇ ਲੈਂਡਲੈਸ ਹੈ ਜਿਹੜਾ, ਔਰ ਇਹਦੀ ਸਮਝ ਜਿਹੜੀ ਹੈ ਪਾਰਟਿਕੂਲਰਲੀ ਜਿਹੜੀ CPI ਔਰ CPM ਉਸ ਸਮੇਂ ਸੀ, ਔਰ ਜ਼ਿਆਦਾਤਰ ਜਿਹੜੇ ਲੋਕ ਉਸ ਸਮੇਂ CPM ਦੇ ਇਹ ਜਿਹੜੇ ਕਿਸ਼ਨ ਸਿੰਘ ਤੇ ਦੂਸਰੇ ਜਿਹੜੇ ਸਿੰਪਥਾਈਜ਼ਰ ਸੀਗੇ, ਉਹਦੀ ਇਹ ਸਮਝ ਸੀ ਕਿ ਜਿਹੜਾ ਖੇਤ ਮਜ਼ਦੂਰ ਹੈ ਉਹ ਕਿਸਾਨੀ ਦਾ ਪਾਰਟ ਹੈ, ਅਲੱਗ ਨਹੀਂ ਹੈ, ਲੇਕਿਨ ਖੇਤ ਮਜ਼ਦੂਰ ਨਹੀਂ ਸਮਝਦਾ ਸੀ। ਇਸੇ ਲਈ ਉਹਨਾਂ ਨੇ ਦਿਹਾਤੀ ਮਜ਼ਦੂਰ ਸਭਾ ਵੀ ਬਹੁਤ ਲੇਟ ਜਾ ਕੇ ਬਣਾਈ, ਕਿਉਂਕਿ ਇਹਦੇ ਨਾਲ ਪਾੜਾ ਪੈ ਜਾਊਗਾ, ਪਾੜਾ ਪੈ ਜਾਊਗਾ। ਪਰ ਜੇ ਤੁਸੀਂ ਕਹੋਗੇ ਵੀ ਤੁਸੀਂ ਉਹ ਜੱਟ ਦੇ ਥੱਲੇ ਹੀ ਲੱਗਿਆ ਰਵੇ, ਤਾਂ ਉਹ ਉਹਦੇ ਲਈ ਕਿਉਂ ਜਿਹੜਾ ਇਹਦੇ ਲਈ ਆਏਗਾ। ਸੋ ਜਿੱਥੇ ਤੱਕ ਸਵਾਲ ਆ ਪੰਜਾਬੀ ਸੂਬੇ ਦੀ ਲੀਡਰਸ਼ਿਪ ਦਾ, ਪੰਜਾਬੀ ਸੂਬੇ ਦੀ ਲੀਡਰਸ਼ਿਪ ਦੇ ਵਿੱਚ ਸਮੱਸਿਆ ਜਿਹੜੀ ਸੀ, ਇੱਕ ਹਿੰਦੂ ਕਮਿਊਨਲਾਈਜ਼ ਕਿਉਂ ਹੋਇਆ? ਕਿਉਂਕਿ ਪਹਿਲਾਂ ਸਿੱਖ ਨੇ ਵੀ ਇਹਨੂੰ ਇੱਕ ਕਮਿਊਨਲ ਏਜੰਡੇ ਦੇ ਤੌਰ ਤੇ ਲਿਆ। ਇਹਦੇ 'ਚ ਜਿੰਨੀਆਂ ਵੀ ਦੂਸਰੀਆਂ ਫੋਰਸਸ ਸੀ, ਨਾ ਕਮਿਊਨਿਸਟਾਂ ਨੇ ਮੂਹਰੇ ਲੱਗੇ, ਨਾ ਕਾਂਗਰਸ ਨੇ। ਇਹਨੂੰ ਅਕਾਲੀ ਦਲ, ਜਿਹੜਾ ਕਿ ਉਸ ਸਮੇਂ ਸਿੱਖ ਪਾਰਟੀ ਸੀ, ਬਾਅਦ 'ਚ ਜਿਹੜਾ ਹੈ ਬਾਦਲ ਦੇ ਆਉਣ ਨਾਲ ਬਹੁਤ ਸਾਰੇ ਹਿੰਦੂ ਨੇ ਕੋਆਪਟ ਕੀਤੇ, ਇਹਨੂੰ ਸੈਕੂਲਰਾਈਜ਼ ਕਰਨ ਦੀ ਵੀ ਕੋਸ਼ਿਸ਼ ਕੀਤੀ, ਉਸ ਸਮੇਂ ਨਹੀਂ ਸੀ। ਔਰ ਮਾਸਟਰ ਤਾਰਾ ਸਿੰਘ ਦੀ ਲੀਡਰਸ਼ਿਪ ਥੱਲੇ ਬਹੁਤ ਸਾਰੇ ਖਾੜਕੂ ਨਾਅਰੇ ਵੀ ਲਾਏ ਜਾਂਦੇ ਸੀ, ਧੋਤੀ ਟੋਪੀ ਜਮਨਾ ਪਾਰ ਦੇ ਨਾਅਰੇ ਵੀ ਲਾਏ ਜਾਂਦੇ ਸੀ। ਔਰ ਦੂਸਰੇ ਪਾਸੇ ਆਰੀਆ ਸਮਾਜੀ ਉਹਨੂੰ ਲੱਗਦੇ ਸੀ। ਇੱਕ ਪਾਸੇ ਜਿਹੜਾ ਹਿੰਦ ਸਮਾਚਾਰ, ਪੰਜਾਬ ਕੇਸਰੀ ਸੀ, ਦੂਸਰੇ ਪਾਸੇ ਕੌਮੀ ਦਰਦ ਤੇ ਅਜੀਤ ਤੇ ਅਕਾਲੀ ਪੱਤਰਕਾ, ਉਹ ਸਾਰੇ ਸੀਗੇ, ਔਰ ਪੰਜਾਬ ਉਰਦੂ ਦੇ ਹੋਰ ਅਖਬਾਰ ਸੀਗੇ। ਸੋ ਕਮਿਊਨਲਾਈਜ਼ ਹੋਇਆ, ਲੇਕਿਨ ਇੱਕ ਪਾਸਿਓਂ ਨਹੀਂ ਹੋਇਆ, ਦੋਨਾਂ ਪਾਸਿਆਂ ਤੋਂ ਕਮਿਊਨਲਾਈਜ਼ ਹੋਇਆ, ਜਿਹਦੇ ਕਰਕੇ ਸਾਰੇ ਹਿੰਦੂਆਂ ਨੇ, ਅੰਮ੍ਰਿਤਸਰ ਦੀ ਮੈਜੋਰਿਟੀ ਲੈਂਗੁਏਜ ਹਿੰਦੀ, ਜਿੱਥੇ ਹਿੰਦੀ ਲੋਕਾਂ ਨੂੰ ਬੋਲਣੀ ਨਹੀਂ ਆਉਂਦੀ, ਸੋ ਉਹਦਾ ਇਕੱਲਾ ਜਿਹੜਾ ਤੁਸੀਂ ਕਿਸੇ ਕਹੋ ਵੀ ਸਿਰਫ ਜਿਹੜਾ ਹੈ ਹਿੰਦੂ ਕਮਿਊਨਲਾਈਜ਼ ਹੋ ਗਿਆ, ਇਹ ਦੋਨੋਂ ਕਮਿਊਨਲਾਈਜ਼ ਹੋਏ ਹੈ। ਔਰ ਇਹਨੂੰ ਪ੍ਰੈਸ ਨੇ ਜਿਹੜਾ ਬਹੁਤ ਜ਼ਿਆਦਾ ਕਮਿਊਨਲਾਈਜ਼ ਕੀਤਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ, ਸੈਕੂਲਰ ਫੋਰਸਸ ਸੀ, ਉਹਨਾਂ ਨੇ ਆਪਣਾ ਰੋਲ ਨਹੀਂ ਪਲੇ ਕੀਤਾ। ਜੇ ਇਹਦੀ ਲੀਡਰਸ਼ਿਪ ਸੈਕੂਲਰ ਫੋਰਸਸ ਕੋਲੇ ਹੁੰਦੀ ਤਾਂ ਸ਼ਾਇਦ ਉਹ ਲੈਂਗੁਏਜ ਵਾਲਾ ਜਿਹੜਾ ਸੂਬਾ ਲੈਂਗੁਏਜ ਦਾ ਹੀ ਸੂਬਾ ਬਣਦਾ। ਔਰ ਅਨਫੋਰਚੂਨੇਟਲੀ ਅਕਾਲੀ ਇਹਨੂੰ ਲੈਂਗੁਏਜ ਦਾ ਸੂਬਾ ਨਹੀਂ, ਸਿੱਖ ਮੈਜੋਰਿਟੀ ਸੂਬਾ ਹੀ ਬਣਾਉਣਾ ਚਾਹੁੰਦੇ ਸੀ, ਉਹਨਾਂ ਨੇ ਬਣਾ ਲਿਆ। ਸੋ ਇਹ ਇੱਕ ਜਿਹੜੀ ਹੈ, ਮੈਨੂੰ ਕਈ ਵਾਰੀ ਜਿਹੜੀ ਇੱਕ ਮੈਂ ਇੱਕ ਛੋਟੀ ਜਿਹੀ ਆਪਦੀ ਇੱਕ ਉਦਾਹਰਨ ਦੇਵਾਂ। ਮੈਂ 3-4 ਸਾਲ ਇੱਥੇ ਬਠਿੰਡੇ 1985 ਤੋਂ ਲੈ ਕੇ 99 ਤੱਕ ਰੀਜਨਲ ਸੈਂਟਰ 'ਚ ਪੜ੍ਹਾਇਆ ਹੈ। ਤੇ ਕਿਸ਼ਨ ਸਿੰਘ ਦੇ ਸਾਥੀ ਉਦੋਂ ਹੀ ਇੱਕ ਸੰਤ ਸਿੰਘ ਸੇਖੋਂ, ਜਿਹੜੇ ਕਿ ਆਪ ਮਾਰਕਸਿਸਟ ਸੀਗੇ, ਉਹ ਆਏ। ਉਹਨਾਂ ਨੇ ਬੋਲੇ, ਬੇਸਿਕਲੀ ਇਸੇ ਤਰ੍ਹਾਂ ਦਾ ਹੀ ਜਿਹੜਾ ਨੈਰੇਟਿਵ ਸੀ ਜੱਟ ਸਿੱਖ ਬਾਰੇ ਹੀ, ਸੇਖੋਂ ਸਾਹਿਬ ਵੀ ਤਕੜੇ ਜੱਟ ਸੀ। ਤੇ ਉਹ ਜਦੋਂ ਉਹਨਾਂ ਨੇ ਕਿਹਾ ਵੀ ਸਿੱਖੀ ਦੇ ਵਿੱਚ ਇਸ ਤਰ੍ਹਾਂ ਦੀ ਧਾਰਨਾ ਸੀ ਕਿ ਜਦੋਂ ਵੀ ਕਿਤੇ ਜ਼ਮੀਨੀ ਵੰਡ ਕਾਣੀ ਹੁੰਦੀ ਸੀ, ਉਹਨੂੰ ਦੁਬਾਰਾ ਵੰਡ ਲਿਆ ਜਾਂਦਾ ਸੀ ਤੇ ਬਰਾਬਰੀ ਸੀ ਜ਼ਮੀਨੀ ਦੀ। ਮੈਂ ਉਹਨੂੰ ਕਿਹਾ ਵੀ ਮੇਰੀ ਜਿੰਨੀ ਕੁ ਸਮਝ ਹੈ ਉਹਦੇ ਮੁਤਾਬਕ ਪੰਜਾਬ ਦੇ ਅੰਗਰੇਜ਼ਾਂ ਦੇ ਵੇਲੇ ਦੋ ਵੱਡੇ ਸਰਵੇ ਹੋਏ ਸੀ ਲੈਂਡ ਓਨਰਸ਼ਿਪ ਦੇ, 1924 ਤੇ 1939 ਦੇ ਵਿੱਚ। 1924 ਦੇ ਵਿੱਚ 50 ਏਕੜ ਤੋਂ ਉੱਪਰ ਵਾਲਿਆਂ ਕੋਲੇ 25% ਜ਼ਮੀਨ ਸੀ, 1939 ਚ 50 ਏਕੜ ਤੋਂ ਉੱਪਰ ਵਾਲਿਆਂ ਕੋਲੇ 39% ਜ਼ਮੀਨ ਸੀ।
ਮਤਲਬ ਇੰਨਾ ਫਰਕ ਪਿਆ ਜਿਹੜਾ ਵੱਡਿਆਂ ਦਾ ਜਿਹੜਾ ਜ਼ਮੀਨ ਵਧੀ, ਛੋਟਿਆਂ ਦੀ। ਉਦੋਂ ਸੰਕਟ ਵੀ ਸੀ, ਆਰਥਿਕ ਸੰਕਟ ਆਇਆ, ਲੋਕਾਂ ਦੀਆਂ ਜ਼ਮੀਨਾਂ ਵਿਕੀਆਂ, ਕਰਜ਼ੇ ਚੜ੍ਹੇ ਜਿਹਦੇ ਕਰਕੇ। ਲੇਕਿਨ ਇਹ ਕਿ ਜ਼ਮੀਨੀ ਵੰਡ ਜਿਹੜੀ ਕਹਾਣੀ ਨਹੀਂ ਸੀ ਪੰਜਾਬ ਦੇ ਵਿੱਚ, ਔਰ ਉਹ ਲਗਾਤਾਰ ਰਹੀ ਹੈ, ਔਰ ਬਾਅਦ 'ਚ ਸਗੋਂ ਥੋੜ੍ਹੀ ਰੁਕੀ ਹੈ, ਪਰ ਉਦੋਂ ਉਹਦੇ 'ਚ ਲਗਾਤਾਰ ਕੋਈ ਐਸੀ ਗੱਲ ਨਹੀਂ ਸੀ ਵੀ ਸਾਂਝੀਵਾਲਤਾ ਵਾਲੀ ਗੱਲ ਸੀ ਤੇ ਜੱਟ ਸਿੱਖ ਬੜਾ ਸਾਂਝੀਵਾਲ ਸੀ। ਇਹ ਸਾਰੀਆਂ ਜਿਹੜੀਆਂ ਨਾ ਗੱਲਾਂ ਕਈ ਵਾਰੀ ਸਾਨੂੰ ਇਸ ਤਰ੍ਹਾਂ ਨਾਲ ਨਹੀਂ ਕਰਨੀਆਂ ਚਾਹੀਦੀਆਂ। ਇਹ ਮੇਰਾ ਜਿਹੜਾ ਇੰਨਾ ਜਿਹੜਾ ਦੂਸਰੀ ਗੱਲ ਹੈ ਕਿ ਇਸ 67 ਦੇ ਵਿੱਚ ਜਦੋਂ ਉਹ ਮਹਾਨ ਰੂਸੀ ਇਨਕਲਾਬ ਦੀ ਗੱਲ ਕਰਦਾ ਹੈ, ਅਸੀਂ ਸਾਰੇ ਬਹਿ ਜਾ ਹੁਣ ਤੂੰ ਚੁੱਪ ਕਰਕੇ, ਮੈਂ ਆਪਦੀ ਮਰਜ਼ੀ ਨਾਲ ਹਟੂੰਗਾ, ਤੂੰ ਆਪਦੀ ਮਰਜ਼ੀ ਨਾਲ। ਵੈਸੇ ਇੱਕ ਗੱਲ ਦੱਸਾਂ ਮੈਂ ਤੈਨੂੰ, ਮੈਨੂੰ ਘਰੋਂ ਇਹ ਇੰਸਟਰਕਸ਼ਨ ਮਿਲੀ ਸੀ, ਇਹ ਘਰੋਂ ਇੰਸਟਰਕਸ਼ਨ ਮਿਲੀ ਸੀ ਵੀ 2 ਸਾਲ ਪਹਿਲਾਂ ਤੂੰ ਸੁਮੇਲ ਨੂੰ ਰੋਕਤਾ ਸੀ ਤੇ ਘਰੇ ਆਉਂਦਿਆਂ ਹੀ ਤੇਰੇ 7 ਦੰਦ ਟੁੱਟ ਗਏ ਸੀ। ਇਹ ਭਗਤ ਆਦਮੀ ਹੈ ਤੇ ਮੇਰਾ 1,90,000 ਲੱਗਿਆ ਉਹਦੇ ਇੰਪਲਾਂਟ ਲਾਉਣ ਤੇ ਸਾਲ ਭਰ ਮੈਂ ਖਾਂਦਾ ਰਿਹਾ। ਸੋ ਇਹਨਾਂ ਨੇ ਕਿਹਾ ਸੀ ਇਹਨੂੰ ਨਹੀਂ ਕੁਛ ਕਹਿਣਾਗਾ, ਪਰ ਮੈਥੋਂ ਰਿਹਾ ਨਹੀਂ ਜਾਂਦਾ ਵੀ ਭਗਤ ਦੇ। ਸੋ ਮੇਰੇ ਹਿਸਾਬ ਨਾਲ ਮੈਂ ਸੰਤ ਸਿੰਘ ਸੇਖੋਂ ਦੀ ਗੱਲ ਕਰਦਾ ਹਾਂ। ਮੈਂ ਜਦੋਂ ਇਹ ਗੱਲ ਕੀਤੀ ਬਾਅਦ ਚ ਰਾਤ ਨੂੰ ਜਿਹੜੇ ਮੈਂ ਉਦੋਂ ਪੱਗ ਨਹੀਂ ਸੀ ਬੰਨ੍ਹਦਾ, ਵਾਲ ਮੇਰੇ ਕੱਟੇ ਹੋਏ ਸੀ, ਵਾਲ ਮੇਰੇ ਅੱਜ ਵੀ ਕੱਟੇ, ਵਾਲ ਹੈ ਹੀ ਨਹੀਂ ਅੱਜ ਮੇਰੇ, ਤੇ ਇਕੱਲੀ ਪੱਗ ਇਸ ਲਈ ਠੰਡ ਕਰਕੇ ਮੈਂ ਬੰਨ੍ਹ ਲੈਂਦਾ, ਪਰ ਮੈਂ ਉਦੋਂ ਦਾੜ੍ਹੀ ਛੋਟੀ ਜਿਹੀ ਹੁੰਦੀ ਸੀ ਤੇ ਵਾਲ ਨਹੀਂ ਹੁੰਦੇ ਸੀ। ਤੇ ਘਰੇ ਜਾ ਕੇ ਉਹ ਪੁੱਛਦਾ ਇਹ ਜੱਟ ਨਹੀਂ ਲੱਗਦਾ। ਸੋ ਇਹ ਜਿਹੜਾ ਨਾ ਮੈਂ ਸੋਚਿਆ ਸੀ ਵੀ ਜਿਹੜੀ ਅੱਜ ਗਾਣਿਆਂ ਦੇ ਵਿੱਚ ਜੱਟ ਜੱਟ ਹੁੰਦਾ ਹੈ, ਇਹ ਪੁਰਾਣੀ ਚੀਜ਼ ਹੀ ਹੈ। Thank you. ਆ ਜਾ।